ਘਰੇ ਅਸੀਂ ਜਾਂਦੇ ਨਹੀਂ, ਕਿਸੇ ਦੀ ਦੁਕਾਨ ਅਸੀਂ ਲੁੱਟਦੇ ਨਹੀਂ, ਕਿਹੜਾ ਘਿਰਾਓ ਅਸੀਂ ਕਰਦੇ ਨਹੀਂ। ਪਰ ਜੇ ਕੋਈ ਹਕੂਮਤ ਦੇ ਨਸ਼ੇ ਵਿੱਚ ਆਵੇਗਾ ਤੇ ਗਾ ਕੋਈ ਚੂੜੀਆਂ ਤੇ ਬੰਗਾਂ ਨਹੀਂ ਪਾਈਆਂ ਹੋਈਆਂ, ਉਹਨਾਂ ਖੁਸਰੇ ਬਣ ਕੇ, ਕਲੀ ਬਣ ਕੇ ਕੱਟੀ ਜਾਵਾਂਗੇ। ਪੁੱਤਰਾਂ ਦੇ ਦਾਨੀ ਨੇ 1.25 ਲੱਖ ਨਾਲ ਇੱਕ ਨੂੰ ਲੜਾਇਆ ਹੈ ਤੇ ਇਹ ਕਹਿੰਦੇ ਜੀ ਅਸੀਂ ਘੇਰਾ ਪਾ ਕੇ ਐਂ ਕਰ ਦਿਆਂਗੇ, ਤੁਹਾਨੂੰ ਚੁੱਕ ਕੇ ਲੈ ਜਾਂਗੇ। ਮਰਿਆ ਪਿਆ ਦਾ ਤਾਂ ਪਤਾ ਨਹੀਂ ਪਿੱਛੇ ਸੰਗਤ ਚੁੱਕੇ ਕਿ ਪੁਲਿਸ ਚੁੱਕੇ, ਪਰ ਪੁਲਿਸ ਵਾਲੇ ਦੇ ਅਣਖ ਤੇ ਰੜਕਾ, ਖਾਸ ਕਰਕੇ ਮੈਂ ਸਿੱਖਾਂ ਦੇ ਪੁੱਤਰਾਂ ਨੂੰ ਕਹਾਂਗਾ, ਜੇ ਕੋਈ ਸ਼ਰਮ ਹੈ ਉਹਨਾਂ ਨੂੰ, ਜਿਹੜੇ ਸਿੱਖਾਂ ਦੇ ਪੁੱਤਰ ਨੇ ਪੁਲਿਸ ਵਿੱਚ, ਉਹਨਾਂ ਨੂੰ ਜ਼ਰੂਰ ਕਹਾਂਗਾ, ਜੇ ਤੁਹਾਡੀ ਕੋਈ ਗੈਰਤ ਤੇ ਅਣਖ ਕੰਮ ਕਰਦੀ ਹੈ, ਤੁਹਾਨੂੰ ਆਪਣੇ ਆਪ ਨੂੰ ਸਿੱਖੀ ਤੇ ਕੋਈ ਇਤਬਾਰ ਹੈ ਤੇ ਤੁਸੀਂ ਗੁਰੂ ਕੇ ਪੁੱਤਰ ਤੇ ਸਿੱਖਾਂ ਦੇ ਹੋਣ ਦੇ ਹੱਕਦਾਰ ਹੋ ਤੇ ਤਾਂ ਬਣ ਸਕਦੇ। ਤੁਹਾਡਾ ਮੂੰਹ ਇੱਧਰ ਨੂੰ ਨਹੀਂ ਹੋਣਾ ਚਾਹੀਦਾ। ਆ ਟੋਪੀਆਂ ਵਾਲਿਆਂ ਨੂੰ ਜਰਾ ਇਸ ਪਾਸੇ ਨੂੰ ਘੱਲਿਓ, ਫਿਰ ਗਿਣ ਕੇ ਦੱਸਾਂਗੇ ਬਣਦਾ ਕੀ ਹੈ। ਸੋ ਸਿੱਖੀ ਦੇ ਨਾਲ ਪਿਆਰ ਕਰੋ, ਸ਼ਾਂਤੀ ਪੂਰੀ ਰੱਖਣੀ ਹੈ।